ਹੈਲੋ,
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹਾਂਜੀ ਹਾਂਜੀ।
ਹੋਰ ਖਾਲਸਾ ਜੀ, ਠੀਕ ਠਾਕ ਹੋ? ਸਿਹਤਾਂ ਠੀਕ ਨੇ ਜੀ?
ਹਾਂ, ਚੜ੍ਹਦੀ ਕਲਾ ਹਾਂਜੀ।
ਆਪਣਾ ਪਿੰਡ ਕਿਹੜੀ ਪਾਸੇ ਸੀਗਾ ਜੀ ਇਹ ਸ਼ਾਦੀਪੁਰ? ਮੈਂ ਤੁਹਾਡਾ ਇੰਸਟਾ ਤੇ ਦੇਖਿਆ ਸੀ ਨਾ, ਸ਼ਾਦੀਪੁਰ ਲਿਖਿਆ ਹੋਇਆ। ਦੋ ਤਿੰਨ ਸ਼ਾਦੀਪੁਰ ਨੇ, ਇੱਕ ਤਾਂ ਇੱਧਰ ਆ ਦੁਆਬੇ ਵਾਲਾ।
ਹਾਂ, ਇੱਕੋ ਪਿੰਡ ਆ ਸਾਡੇ ਜੀ।
ਕਿੱਥੇ ਕੁ ਪੈਂਦਾ ਇਹ?
ਤੇ ਬਾਬਾ ਗੰਡਵਾ ਵਾਲਾ ਜੀ ਸਰ।
ਇਹ ਫਤਿਹਗੜ੍ਹ ਸਾਹਿਬ ਸਾਈਡ ਆ ਜੀ?
ਕਹਾਂ ਟੱਪ ਕੇ ਆ ਕਹਾਂ ਜਾ ਕੇ ਲਗਾ ਮੈਂ।
ਫਤਿਹਗੜ੍ਹ ਸਾਹਿਬ ਤੋਂ ਕਿੰਨੇ ਕਿਲੋਮੀਟਰ ਆ?
ਦਸ ਪੰਦਰਾਂ ਕਿਲੋਮੀਟਰ ਦੂਰ ਹੈ।
ਅੱਛਾ ਅੱਛਾ ਜੀ। ਤੇ ਆਪਾਂ ਪੋਡਕਾਸਟ ਬਾਰੇ ਗੱਲ ਕੀਤੀ ਸੀ ਨਾ, ਤੇ ਉਹ ਮੈਨੂੰ ਦੱਸੋ ਜੀ ਫਿਰ ਕਿੱਥੇ ਹੋਊਗਾ? ਤੁਸੀਂ ਆਓਗੇ ਸਾਡੇ ਕੋਲ ਜਾਂ ਅਸੀਂ ਤੁਹਾਡੇ ਕੋਲ ਆਈਏ?
ਇਹ ਤੁਸੀਂ ਨੂੰ ਆਉਣਾ ਪੈਣਾ ਜੀ।
ਅੱਛਾ ਅੱਛਾ ਜੀ। ਕਿ ਪਿੰਡ ਹੀ ਤੁਹਾਡੇ?
ਹਾਂ,
ਤੁਹਾਡੇ ਪਿੰਡ ਹੀ ਆਈਏ ਜੀ?
क्या कहना?
ਮੈਂ ਕਿਹਾ ਤੁਹਾਡੇ ਪਿੰਡ ਹੀ ਆਈਏ, ਆਪਕੇ ਗਾਂਵ ਮੇ ਆਏ ਹਮ।
हाँ, गांव में आ जाना, वहाँ ਪਿੰਡੇ ਪਿੰਡੇ।
ਠੀਕ ਆ ਠੀਕ ਆ ਜੀ। ਤੇ ਉਹ ਤੁਹਾਡਾ ਹਾਂ,
हाँ, चाहे हाँ, चाहे आज आ जाओ चाहे कल आ जाओ।
ਅੱਛਾ, ਅੱਜ ਆ ਜਾਈਏ।
सेवा तो देना पड़ना, सेवा दस हजार से शुरू है।
ਕਿੰਨੀ ਸੇਵਾ?
दस हजार से शुरू है जी।
ਦਸ ਹਜ਼ਾਰ। ਬਾਬਾ ਜੀ ਆਪਾਂ ਤਾਂ ਚਲੋ ਗੁਰੂ ਦਾ ਨਾਮ ਹੀ ਲੈਣਾ ਵਾ, ਗੁਰੂ ਬਾਰੇ ਹੀ ਗੱਲਾਂ ਕਰਨੀਆਂ ਵਾ, ਚਲੋ ਆਪਾਂ ਤਾਂ ਪ੍ਰਚਾਰ ਹੀ ਕਰਨਾ ਵਾ ਨਾ, ਤੇ ਇਹਦੇ ਬਾਰੇ ਵੀ ਦਸ ਹਜ਼ਾਰ ਲਓਗੇ ਤੁਸੀਂ ਸਾਡੇ ਤੋਂ?
हाँ हाँ,
ਮੈਂ ਕਿਹਾ ਇਸ ਕਰਕੇ ਵੀ ਤੁਸੀਂ ਸਾਡੇ ਤੋਂ ਦਸ ਹਜ਼ਾਰ ਲਓਗੇ, ਆਪਾਂ ਤਾਂ ਗੁਰੂ ਦੀਆਂ ਹੀ ਗੱਲਾਂ ਕਰਨੀਆਂ, ਬਾਬੇ ਨਾਨਕ ਜੀ ਦੀਆਂ।
कोई ना, कर लेंगे, आ जाना, कट बात कर लेंगे।
ਨਹੀਂ, ਘੱਟ ਵੱਧ ਨਹੀਂ, ਤੁਸੀਂ ਜੇ ਫ੍ਰੀ ਆਫ ਕਾਸਟ ਕਰੋਗੇ ਤਾਂ ਫਿਰ ਅਸੀਂ ਵੀ।
फ्री कैसे कर लेंगे यार, बच्चे नहीं अभी मुफ्ती नहीं।
ਨਹੀਂ, ਗੁਰੂ ਦਾ ਪ੍ਰਚਾਰ ਹੀ ਕਰਨਾ, ਹੁਣ ਤੁਹਾਡੇ ਫੋਲੋਅਰ ਵੀ ਵਧੇ ਆ।
गुरु का प्रचार तो सुने चलो।
ਨਹੀਂ, ਮੇਰੀ ਗੱਲ ਤਾਂ ਸੁਣੋ ਜੀ, ਤੁਹਾਡੇ ਹੁਣ ਫੋਲੋਅਰ ਵਧੇ ਆ ਇੰਨੇ ਤਿੰਨ ਚਾਰ ਲੱਖ ਆ ਨਾ ਇੰਸਟਾ ਤੇ ਆ, ਤੁਸੀਂ ਗੁਰੂ ਦਾ ਨਾਮ ਲੈ ਕੇ ਹੀ ਵਧਾਏ ਆ, ਤੇ ਆਪਾਂ ਗੁਰੂ ਦੀਆਂ ਹੀ ਗੱਲਾਂ ਕਰਨੀਆਂ, ਮੈਂ ਉਹ ਚ ਪੈਸੇ ਕਾਹਦੇ? ਕੱਟਤਾ ਜੀ ਫੋਨ ਆ, ਦੇਖ ਲਓ ਤੁਸੀਂ ਜਿਹੜੇ ਬੰਦਿਆਂ ਨੂੰ ਤੁਸੀਂ ਸਿਰ ਤੇ ਚੜਾਇਆ ਹੋਇਆ ਵੀ ਗੁਰੂ ਵਾਲਾ ਬਣੋ। ਪੈਸੇ ਦੀ ਗੱਲ ਨਹੀਂ ਹੈਗੀ, ਦਸ ਹਜ਼ਾਰ ਦਾ ਆਪਾਂ ਵੀਹ ਹਜ਼ਾਰ ਵੀ ਦੇ ਦਾਂਗੇ ਬਾਈ, ਪਰ ਇਹੋ ਜਿਹੇ ਬੰਦੇ ਤੁਸੀਂ ਆਪ ਦੇਖ ਲਓ ਇਹਨਾਂ ਦੀ ਸੱਚਾਈ ਕੀ ਹੈ। ਸਿਰਫ ਪੈਸੇ ਦੇ ਨਾਮ ਤੇ ਸਾਡੇ ਸਿੱਖ ਧਰਮ ਨੂੰ ਵਰਤ ਰਹੇ ਆ। ਬਾਕੀ ਫੈਸਲਾ ਸੰਗਤ ਜੀ ਤੁਸੀਂ ਕਰਨਾ।